ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਗਸਤ ਦੋ ਹਜ਼ਾਰ ਪੱਚੀ ਦੀਆਂ ਛੁੱਟੀਆਂ ਵਿਦਿਆਰਥੀਆਂ ਲਈ ਤਿਉਹਾਰਾਂ ਅਤੇ ਲੰਬੀਆਂ ਛੁੱਟੀਆਂ ਦਾ ਮਹੀਨਾ ਹੈ। ਚੰਡੀਗੜ੍ਹ, ਇੱਕ ਅਗਸਤ ਵਿਦਿਆਰਥੀਆਂ ਲਈ ਖੁਸ਼ੀਆਂ ਭਰਿਆ ਮਹੀਨਾ ਸਾਬਿਤ ਹੋਣ ਵਾਲਾ ਹੈ, ਕਿਉਂਕਿ ਇਸ ਮਹੀਨੇ ਕਈ ਤਿਉਹਾਰ ਅਤੇ ਰਾਸ਼ਟਰੀ ਦਿਵਸ ਆ ਰਹੇ ਹਨ। ਇਹਨਾਂ ਮੌਕਿਆਂ ਤੇ ਸਕੂਲ ਵਿੱਚ ਸਕੂਲਾਂ ਵਿੱਚ ਕਾਫੀ ਛੁੱਟੀਆਂ ਹੋਣਗੀਆਂ, ਜਿਸ ਨਾਲ ਬੱਚਿਆਂ ਦੇ ਚਿਹਰਿਆਂ ਤੇ ਰੌਣਕ ਆ ਜਾਵੇਗੀ। ਇਸ ਮਹੀਨੇ ਦੀ ਸ਼ੁਰੂਆਤ ਵੀ ਐਤਵਾਰ ਨਾਲ ਹੋ ਰਹੀ ਹੈ। ਰੱਖੜੀ ਬੰਧਨ ਭਰਾ ਭੈਣ ਦੇ ਪਿਆਰ ਦਾ ਪ੍ਰਤੀਕ ਹੈ। ਇਹ ਤਿਉਹਾਰ ਸ਼ਨੀਵਾਰ ਨੂੰ ਆ ਰਿਹਾ ਹੈ। ਇਸ ਦਿਨ ਸਕੂਲ, ਕਾਲਜ ਅਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਅਗਲੇ ਦਿਨ ਐਤਵਾਰ ਹੋਣ ਕਾਰਨ ਵਿਦਿਆਰਥੀਆਂ ਨੂੰ ਲੰਬੀ ਛੁੱਟੀ ਮਿਲੇਗੀ। ਦੇ ਆਜ਼ਾਦੀ ਦਿਵਸ, ਭਾਰਤ ਦੇ ਉਨਾਸੀਵੇਂ ਆਜ਼ਾਦੀ ਦਿਵਸ ਤੇ ਸਕੂਲ ਵਿੱਚ ਆਮ ਕਲਾਸਾਂ ਨਹੀਂ ਲੱਗਣਗੀਆਂ, ਸਗੋਂ ਸੱਭਿਆਚਾਰਕ ਪ੍ਰੋਗਰਾਮ ਆਯੋਜਿਤ ਕੀਤੇ ਜਾਣਗੇ। ਇਸ ਦਿਨ ਸ਼ੁੱਕਰਵਾਰ ਨੂੰ ਹੋਣ ਕਾਰਨ ਵਿਦਿਆਰਥੀ ਸ਼ਨੀ ਅਤੇ ਐਤਵਾਰ ਸਮੇਂ ਲੰਬੇ ਵੀਕਐਂਡ ਦਾ ਆਨੰਦ ਮਾਣ ਸਕਦੇ ਹਨ। ਜਨਮ ਅਸ਼ਟਮੀ, ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਵੀ ਸ਼ਨੀਵਾਰ ਨੂੰ ਹੈ। ਇਸ ਦੇਸ਼ ਇਸ ਦਿਨ ਦੇਸ਼ ਦੇ ਜ਼ਿਆਦਾਤਰ ਰਾਜਾਂ ਵਿੱਚ ਸਰਕਾਰੀ ਛੁੱਟੀ ਹੋਵੇਗੀ। ਇਹ ਛੁੱਟੀ ਆਜ਼ਾਦੀ ਦਿਵਸ ਵਾਲੇ ਲੰਬੇ ਵੀਕਐਂਡ ਨਾਲ ਹੋਰ ਵਾਧਾ ਦੇਵੇਗੀ। ਗਣੇਸ਼ ਚਤੁਰਥੀ, ਹਫ਼ਤੇ ਦੇ ਵਿਚਕਾਰ ਆਉਣ ਵਾਲੇ ਇਸ ਤਿਉਹਾਰ ਤੇ ਵੀ ਸਕੂਲ ਬੰਦ ਰਹਿਣਗੇ। ਇਸ ਤੋਂ ਇਲਾਵਾ ਇਸ ਮਹੀਨੇ ਪੰਜ ਸ਼ਨੀਵਾਰ ਅਤੇ ਪੰਜ ਐਤਵਾਰ ਹਨ, ਜੋ ਛੁੱਟੀਆਂ ਦੀ ਗਿਣਤੀ ਨੂੰ ਹੋਰ ਵਧਾ ਦੇਣਗੇ। ਸ਼ਨੀਵਾਰ ਅਤੇ ਐਤਵਾਰ ਦੀਆਂ ਛੁੱਟੀਆਂ: ਸ਼ਨੀਵਾਰ ਦੋ, ਨੌ, ਸੋਲਾਂ ਤਰੀਕ, ਤੇਈ ਤਰੀਕ, ਤੀਹ ਤਰੀਕ ਅਗਸਤ, ਐਤਵਾਰ ਤਿੰਨ ਤਿੰਨ ਤਰੀਕ, ਦਸ ਤਰੀਕ, ਸਤਾਰਾਂ ਤਰੀਕ, ਚੌਵੀ ਤਰੀਕ, ਇਕੱਤੀ ਤਰੀਕ ਅਗਸਤ। ਇਹਨਾਂ ਸੂਚੀਬੱਧ ਛੁੱਟੀਆਂ ਤੋਂ ਇਲਾਵਾ ਸਕੂਲਾਂ ਨੂੰ ਸਥਾਨਕ ਤਿਉਹਾਰਾਂ ਦਾ ਮੌਸਮ ਦੀਆਂ ਸਥਿਤੀਆਂ ਦੇ ਆਧਾਰ ਤੇ ਵੀ ਬੰਦ ਰੱਖਿਆ ਜਾ ਸਕਦਾ ਹੈ। ਵਿਦਿਆਰਥੀ ਆਪਣੇ ਮਾਪਿਆਂ ਇਸ ਮਾਪੇ ਇਸ ਛੁੱਟੀਆਂ ਦਾ ਪੂਰਾ ਲਾਭ ਉਠਾ ਉਠਾ ਸਕਦੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।